ਪੰਜਾਬ ਚੋਂ ਨਸ਼ਾ ਇੱਦਾਂ ਵੀ ਨਹੀਂ ਮੁੱਕਿਆ। ਪੰਜਾਬ ਦੇ ਅੰਦਰ ਠੇਕਿਆਂ ਦੇ ਵਿੱਚੋਂ ਜਿਸ ਤਰ੍ਹਾਂ ਮਾਲ ਵਿਕ ਰਿਹਾ ਹੈ, ਕੀ ਪੰਜਾਬ 'ਚ ਸ਼ਰਾਬੀ ਵੱਧ ਗਏ ਜਾਂ ਹੁਣ ਸ਼ਰਾਬ ਦੀ ਕਮਾਈ ਨਾਲ ਹੀ ਸਰਕਾਰ ਦਾ ਸਾਰਾ ਸੇਵਾ ਭਾਵ ਚੱਲਦਾ? ਮਤਲਬ ਜਿੰਨੀ ਚੰਗੇ ਕੰਮ, ਲੋਕ ਹਿੱਤੀ ਕੰਮ ਹੁੰਦੇ ਨੇ, ਉਹ ਸ਼ਰਾਬ ਦੀ ਕਮਾਈ ਨਾਲ ਹੁੰਦੇ ਨੇ। ਮੇਰੇ ਕੋਲ ਰਿਪੋਰਟ ਪਈ ਆ, ਕਹਿੰਦੇ ਜੀ ਅੱਜ ਦੀ ਤਰੀਕ ਦੇ ਵਿੱਚ ਹਾਲਤ ਇਹ ਆ ਕਿ ਪੰਜਾਬ 'ਚ ਸ਼ਰਾਬ ਦੀ ਖਪਤ ਇੱਕ ਲੱਖ ਕਰੋੜ ਨੂੰ ਛੂ ਗਈ ਆ। ਇੱਕ ਲੱਖ ਕਰੋੜ ਖਪਤ ਸਾਡੀ ਹੋ ਰਹੀ ਹੈ, ਇੱਕ ਲੱਖ ਕਰੋੜ ਦੀ ਖਪਤ ਹੋ ਰਹੀ ਆ। ਰੋਜ਼ਾਨਾ ਸੁਣੋ ਤੁਸੀਂ, ਕਹਿੰਦੇ ਜੀ ਔਸਤਨ ਖਪਤ ਜਦੋਂ ਕਾਂਗਰਸ ਦੀ ਸਰਕਾਰ ਸੀ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ, ਕਾਂਗਰਸ ਦੀ ਸਰਕਾਰ ਦੌਰਾਨ ਸ਼ਰਾਬ ਦੀ ਰੋਜ਼ਾਨਾ ਔਸਤਨ ਖਪਤ ਚਾਰ ਕਰੋੜ ਦੀ ਸੀ, ਹਰ ਰੋਜ਼ ਚਾਰ ਕਰੋੜ ਦੀ। ਤੇ ਹੁਣ ਵੀਹ ਸੌ ਬਾਈ ਤੋਂ ਵੀਹ ਸੌ ਪੱਚੀ ਤੱਕ ਆਉਂਦੇ ਆਉਂਦੇ ਰੋਜ਼ਾਨਾ ਸ਼ਰਾਬ ਦੀ ਖਪਤ ਪੱਚੀ ਕਰੋੜ ਤੋਂ ਪਾਰ ਚਲੀ ਗਈ, ਪੱਚੀ ਪੁਆਇੰਟ ਪਚਾਨਵੇਂ, ਲਗਭਗ ਛੱਬੀ ਕਰੋੜ ਦੀ ਰੋਜ਼ ਸ਼ਰਾਬ ਦੀ ਖਪਤ ਹੈ। ਤੇ ਆ ਜਿਹੜੀ ਐਨੂਅਲ ਰਿਪੋਰਟ ਦੇ ਹਿਸਾਬ ਨਾਲ ਆਉਂਦੀ ਹੈ, ਇੱਕ ਲੱਖ ਕਰੋੜ ਨੂੰ ਛੂਹ ਰਹੀ ਆ। ਲਓ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਕਹਿੰਦੇ ਜੀ ਚਾਰ ਕਰੋੜ ਦੀ ਰੋਜ਼ਾਨਾ ਪੰਜਾਬ 'ਚ ਸ਼ਰਾਬ ਦੀ ਖਪਤ ਸੀ। ਫਿਰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੱਕ ਪੰਜ ਕਰੋੜ ਦੀ ਰੋਜ਼ਾਨਾ ਔਸਤਨ ਖਪਤ ਸੀ ਕਹਿੰਦੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੀ ਫਿਰ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਰੋਜ਼ਾਨਾ ਗਿਆਰਾਂ ਕਰੋੜ ਦੀ ਖਪਤ ਸੀ। ਫਿਰ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਪੰਦਰਾਂ ਕਰੋੜ ਤੋਂ ਉੱਪਰ ਦੀ ਖਪਤ ਹੋ ਗਈ ਰੋਜ਼ਾਨਾ। ਤੇ ਹੁਣ ਵੀਹ ਸੌ ਬਾਈ ਤੋਂ ਪੱਚੀ ਤੱਕ ਪੱਚੀ ਪੁਆਇੰਟ ਪਚਾਨਵੇਂ, ਛੱਬੀ ਕਰੋੜ ਦੀ ਰੋਜ਼ਾਨਾ ਖਪਤ ਹੋਣ ਲੱਗ ਪਈ ਜਨਾਬ। ਇਹ ਤਰੱਕੀ ਤੇ ਰਾਹ ਤੇ ਆ। ਤੇ ਇਹਦੇ ਵਿੱਚ ਠੇਕੇ ਤੋਂ ਜਿੰਨੀ ਸ਼ਰਾਬ ਵਿਕਦੀ ਆ, ਹੁਣ ਤਾਂ ਠੇਕੇ ਹਟਾਓ ਚੁਕਾਓ, ਸਕੂਲ ਆ ਗਿਆ ਜੀ, ਬਾਜ਼ਾਰ ਆ ਗਿਆ ਜੀ, ਨੇੜੇ ਧਾਰਮਿਕ ਸਥਾਨ ਆ ਗਿਆ, ਸਭ ਰੋਲੇ ਰੋਲੇ ਮੁੱਕ ਗਏ, ਚੱਲ ਰਿਹਾ ਕੰਮ ਖੁੱਲ੍ਹਾ। ਤੇ ਇਹਦੇ ਉੱਤੇ ਖੇਡ ਸੈਸ ਵੀ ਲੱਗਿਆ ਵਾ, ਇਹਦੇ ਉੱਤੇ ਸਿੱਖਿਆ ਸੈਸ ਵੀ ਲੱਗਿਆ ਵਾ, ਇਹਦੇ ਉੱਤੇ ਸੱਭਿਆਚਾਰਕ ਸੈਸ ਵੀ ਲੱਗਿਆ ਵਾ ਤੇ ਗਊ ਸੈਸ ਵੀ ਲੱਗਿਆ ਵਾ। ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਆਉਂਦੇ ਆਉਂਦਿਆਂ ਖੇਡ ਵੀ ਇਹਦੇ ਸਹਾਰੇ ਆ, ਸੱਭਿਆਚਾਰ ਵੀ ਸ਼ਰਾਬ ਦੀ ਕਮਾਈ ਦੇ ਸਹਾਰੇ ਆ, ਸਿੱਖਿਆ ਵੀ ਸਾਡੀ ਸ਼ਰਾਬ ਦੀ ਤੇ ਗਊ ਰੱਖਿਆ ਵੀ। ਕਮਾਲ ਆ ਬਾਈ। ਸੋ ਸਾਰੇ ਭਲੇ ਕੰਮ ਸ਼ਰਾਬ ਦੀ ਕਮਾਈ ਨਾਲ ਹੀ ਹੁੰਦੇ ਨੇ। ਤੇ ਪੰਜਾਬ ਦੇ ਵਿੱਚ ਰੋਜ਼ਾਨਾ ਅਸੀਂ ਇਹ ਉਹ ਹੈ ਜਿਹੜੀ ਠੇਕਿਆਂ ਤੋਂ ਵਿਕਦੀ ਹੈ, ਛੱਬੀ ਕਰੋੜ ਦੀ ਸ਼ਰਾਬ ਹਰ ਰੋਜ਼ ਔਸਤਨ ਪੰਜਾਬ ਤੇ ਠੇਕਿਆਂ ਤੋਂ ਵਿਕ ਰਹੀ ਹੈ।